ਦਰਸ਼ਕੋ, ਇਹ ਜੋ ਅੱਗ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰੋਪੜ ਸਿਟੀ ਮਾਰਕੀਟ ਦੇ ਵਿੱਚ ਇੱਕ ਫੋਟੋ ਲੈਮੀਨੇਸ਼ਨ ਕਰਨ ਵਾਲੀ ਦੁਕਾਨ ਦੀਆਂ ਨੇ, ਜਿੱਥੇ ਕਿ ਰਾਤ ਲਗਭਗ 9, 9:30 ਦੇ ਲਗਭਗ ਇਸ ਦੁਕਾਨ ਦੇ ਵਿੱਚ ਅਚਾਨਕ ਅੱਗ ਲੱਗ ਗਈ, ਲੇਕਿਨ ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਲੇਕਿਨ ਅੱਗ ਲੱਗਣ ਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਫਿਰ ਵੀ ਇਸ ਸੰਬੰਧੀ ਅਸੀਂ ਜਦੋਂ ਪਤਾ ਕੀਤਾ ਗਿਆ ਤਾਂ ਇਹ ਦੁਕਾਨ ਸਿਟੀ ਮਾਰਕੀਟ ਦੇ ਵਿੱਚ ਦੱਸੀ ਗਈ ਹੈ, ਜਿਸ ਦੇ ਵਿੱਚ ਇੱਕ ਅਚਾਨਕ ਇੰਨੀ ਜ਼ਿਆਦਾ ਭਿਆਨਕ ਅੱਗ ਲੱਗ ਗਈ ਕਿ ਥੋੜ੍ਹੇ ਹੀ ਸਮੇਂ ਦੇ ਵਿੱਚ ਸਾਰਾ ਸਮਾਨ ਸੜ ਚੁੱਕਿਆ ਹੈ। ਤੇ ਅੱਗੇ ਜਿਹੜੀ ਜਾਣਕਾਰੀ ਹੈ ਅਸੀਂ ਜ਼ਰੂਰ ਲਵਾਂਗੇ ਕਿ ਕਿੰਨਾ ਕੁ ਸਮਾਨ ਸੀਗਾ ਤੇ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਦੇਖੋ ਤਸਵੀਰਾਂ।
ਆ ਗਿਫਟ ਵਾਲੀ ਦੁਕਾਨ ਹੈ?
ਨਹੀਂ, ਉਹ ਫਰੇਮਾਂ ਵਾਲੀ।
ਆ ਫਰੇਮ ਵਾਲੀ।
ਹੈਲੋ ਸਿੰਘ ਜੀ, ਗੱਲ ਕਰ ਰਹੇ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਭਜਨ ਸਿੰਘ ਜੀ, ਮੈਂ ਸ਼ਮਸ਼ੇਰ ਬੱਗਾ ਗੱਲ ਕਰ ਰਿਹਾ RTVONE ਪੱਤਰ ਚੈਨਲ ਤੋਂ।
ਹਾਂਜੀ ਵੀਰ ਜੀ।
ਤੁਹਾਡੇ ਕਹਿੰਦੇ ਦੁਕਾਨ ਨੂੰ ਅੱਗ ਲੱਗੀ ਰਾਤੀ, ਕਿਸ ਤਰ੍ਹਾਂ ਹੋਇਆ ਸਾਰਾ ਕੁਛ?
ਇਹ ਤਾਂ ਜੀ ਮੈਂ ਹੁਣ ਸਾਡਾ ਉਹੀ 8:15, 8:30 ਵਧਾਉਂਦੇ ਹਾਂ ਜੀ ਅਸੀਂ ਦੁਕਾਨ ਨੂੰ।
ਜੀ ਜੀ।
ਬਸ ਇੰਨਾ ਕੁ ਟਾਈਮ ਹੁੰਦਾ ਵਾ, ਘੰਟੇ ਕੁ ਬਾਅਦ ਹੀ ਮੈਨੂੰ ਫੋਨ ਆਇਆ ਜੀ, ਘੰਟੇ ਡੇਢ।
ਜੇ ਦੁਕਾਨ ਬੰਦ ਸੀ ਜਦੋਂ ਅੱਗ ਲੱਗੀ ਤੁਹਾਡੀ ਦੁਕਾਨ ਤੇ?
ਸਾਢੇ ਕੁ ਨੌ। ਹਾਂਜੀ।
ਜਦੋਂ ਤੁਸੀਂ ਦੁਕਾਨ ਬੰਦ ਕਰਕੇ ਚਲੇ ਗਏ, ਉਹਦੇ ਬਾਅਦ ਆਪਣੇ ਆਪ ਅੱਗ ਲੱਗੀ ਹੈ?
ਹਾਂਜੀ, ਉਸ ਤੋਂ ਬਾਅਦ ਬਸ ਉਹ ਬੱਚੇ ਦਾ ਕਿਸੇ ਦਾ ਫੋਨ ਆ ਰਿਹਾ ਤਾ ਜੀ ਮੈਨੂੰ।
ਜੀ।
ਜੇ ਕਹਿੰਦਾ ਜੀ ਹੋ ਗਿਆ।
ਅੱਛਾ।
ਧੂੰਆਂ ਨਿਕਲ ਰਿਹਾ। ਪਹਿਲਾਂ ਇੱਕ ਦੋ ਵਾਰ ਆਇਆ, ਮੈਂ ਚਲੋ ਰਸਤੇ ਵਿੱਚ ਉਹ ਸੀਗਾ ਕਰਦਾ, ਪਾਠ ਕਰਦਾ ਸੀਗਾ ਜੀ ਮੈਂ ਹਾਲੇ।
ਜੀ।
ਮੈਂ ਕਿਹਾ ਚਲੋ ਕਰਦਾ ਜੀ ਜਾਨੂੰ ਉਹਦਾ। ਮੈਂ ਦੁਬਾਰਾ ਮੈਂ ਕਿਹਾ ਚਲੋ ਪਤਾ ਨਹੀਂ ਕੀ ਗੱਲ ਹੈ ਜੀ, ਕਿਹਦਾ ਫੋਨ ਹੈ, ਚੱਕ ਕੇ ਦੇਖਿਆ।
ਅੱਛਾ।
ਕਹਿੰਦਾ ਅੰਕਲ ਜੀ ਤੁਹਾਡੇ ਦੁਕਾਨ ਦੇ ਸ਼ਟਰ ਕੋਲੋਂ ਧੂੰਆਂ ਨਿਕਲ ਰਿਹਾ। ਮੈਂ ਕਿਹਾ ਚਲੋ ਉਸੇ ਤਰ੍ਹਾਂ ਹੀ ਆ ਗਿਆ ਜੀ। ਜਦ ਆ ਕੇ ਸ਼ਟਰ ਚੱਕ ਕੇ ਦੇਖਿਆ, ਅੰਦਰ ਧੂੰਆਂ ਹੀ ਧੂੰਆਂ ਹੋਇਆ ਹੋਇਆ ਸੀਗਾ।
ਜੀ।
ਸਾਨੂੰ ਤਾਂ ਇਹ ਲੱਗਿਆ ਵੀ ਚਲੋ ਥੋੜ੍ਹੀ ਬਹੁਤੀ ਹੋਣੀ ਹੈ ਮਾੜੀ ਮੋਟੀ।
ਅੱਛਾ ਜੀ।
ਪਰ ਜਦੋਂ ਉਹ ਸ਼ਟਰ ਚੱਕਣ ਤੋਂ ਬਾਅਦ ਬਸ ਇੱਕੇ ਦਮ ਅੰਦਰੋਂ ਮਹੱਲੇ ਵਾਲਿਆਂ ਨੇ ਵਿਚਾਰਿਆਂ ਨੇ ਬਹੁਤ ਮਦਦ ਕੀਤੀ ਇਹਨਾਂ ਨੇ ਵੀ।
ਕੀ ਕਾਰਨ ਰਿਹਾ ਅੱਗ ਲੱਗਣ ਦਾ?
ਕੋਸ਼ਿਸ਼ ਕਾਰਨ ਤਾਂ ਹੁਣ ਵੀਰ ਜੀ ਆਪਾਂ ਕੁਛ ਨਹੀਂ ਕਹਿ ਸਕਦੇ ਜੀ, ਇਹਦੇ ਵਿੱਚ ਹੁਣ ਸਾਰਾ ਕੁਛ ਜਾਣੀ ਹੋ ਸਕਦਾ ਸ਼ਾਰਟ ਸਰਕਟ ਜਾਂ ਕਿੱਦਾਂ ਵੀ ਹੈ ਜੀ।
ਕੋਈ ਅੰਦਰ ਕੋਈ ਇਹ ਧੂਪ ਬੱਤੀ ਜਾਂ ਹੋਰ ਤਾਂ ਨਹੀਂ ਕਰਦੇ ਸੀ ਤੁਸੀਂ?
ਧੂਫ ਬੱਤੀ ਤਾਂ ਕਰਦੇ ਆ ਜੀ, ਪਰ ਉਹ ਥੋੜ੍ਹਾ ਜਿਹਾ ਜਲਦੀ ਕਰ ਲੈਂਦੇ ਅਸੀਂ।
ਅੱਛਾ, ਜਦੋਂ ਤੁਸੀਂ ਬੰਦ ਕਰੀਏ ਦੁਕਾਨ ਤੋਂ ਬੰਦ ਹੋ ਜਾਂਦਾ, ਸਮਾਪਤ ਹੋ ਜਾਂਦਾ।
ਹਾਂਜੀ ਹਾਂਜੀ, ਬਸ ਉੱਦਾਂ ਜਿਵੇਂ ਆਮ ਨੋਰਮਲ ਅੱਗੇ ਬੰਦ ਕਰਕੇ ਜਾਂਦੇ ਜੀ, ਉਵੇਂ ਹੀ ਬੰਦ ਕਰਦੇ ਆ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਦੁਕਾਨ ਦਾ, ਕਿੰਨੇ ਕੁ ਐਸਟੀਮੇਟ 'ਚ?
ਨੁਕਸਾਨ ਤਾਂ ਜੀ ਕੋਈ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10 ਤੋਂ ਪਲੱਸ ਹੀ ਹੈ।
ਅੱਛਾ, ਦੂਸਰੇ?
ਸੀਰੀਅਲ ਹੈ, ਮਸ਼ੀਨਾਂ ਹੈ, ਸਾਰਾ ਕੁਝ ਪਿਆ ਤਾ ਜੀ ਅੰਦਰ।
ਅੱਛਾ, ਮਸ਼ੀਨਾਂ ਸੀ ਕਾਫੀ ਹੈ।
ਮਸ਼ੀਨਾਂ ਜੀ ਵਿੱਚ ਚਾਰ ਮਸ਼ੀਨਾਂ ਤੀਆਂ ਜੀ।
ਜੀ, ਟੋਟਲ ਹੀ ਨਸ਼ਟ ਹੋ ਗਈਆਂ ਹੈ?
ਹਾਂਜੀ।
ਟੋਟਲ ਜਲ ਗਈਆਂ?
ਹਾਂਜੀ ਹਾਂਜੀ, ਟੋਟਲੀ ਹੋ ਗਏ ਜੀ, ਦੇਖ ਲਿਓ ਤੁਸੀਂ ਆ ਕੇ ਜੀ।
ਤੇ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਗਈ ਸੀ ਟਾਈਮ ਸਿਰ?
ਹਾਂਜੀ, ਆ ਗਈ ਸੀਗੀ, 15-20 ਮਿੰਟ ਬਾਅਦ ਆ ਗਈ ਸੀ। ਸਾਨੂੰ ਤਾਂ ਕਾਫੀ ਜਣੀ ਅੱਗ ਹੋ ਗਈ, ਪਰ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਮਿਹਨਤ ਕਰਕੇ ਅੱਗ ਤੇ ਕਾਬੂ ਪਾਇਆ।
ਹੂੰ ਹੂੰ ਅੱਛਾ, ਤੁਸੀਂ ਪਹਿਲਾਂ ਹੀ ਕਾਬੂ ਪਾ ਲਿਆ ਸੀ ਅੱਗ ਮਸ਼ੀਨ ਆਉਣ ਤੋਂ ਪਹਿਲਾਂ?
ਨਹੀਂ, ਉਹਨਾਂ ਨੇ ਜਦੋਂ ਉਹਨਾਂ ਦੇ ਆਉਣ ਤੇ ਹੀ ਹੋਇਆ ਜੀ ਸਾਰਾ ਕੁਝ, ਸਾਡੇ ਕੋਲ ਤਾਂ ਇੰਨਾ ਉਹ ਨਹੀਂ ਹੋਇਆ ਜੀ।
ਅੱਛਾ, ਚਲੋ ਬਹੁਤ ਮਾੜੀ ਗੱਲ ਹੋਈ ਹੈ, ਪਰ ਇਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ।
ਬਸ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ ਜੀ, ਉਹੀ ਹੋਣਾ।
ਚਲੋ ਕੋਈ ਨਹੀਂ, ਬਹੁਤ ਮਾੜੀ ਗੱਲ ਹੈ। ਅਸੀਂ ਤਾਂ ਚਾਹਾਂਗੇ ਵੀ ਤੁਹਾਡਾ ਜਿਹੜੀ ਨੁਕਸਾਨ ਹੋਇਆ, ਪ੍ਰਮਾਤਮਾ ਜਾਣੀ ਕਿ ਕਿਸੇ ਸਰਕਾਰ ਵੱਲੋਂ ਜਾਂ ਕਿਸੇ ਹੋਰ ਕੋਈ ਸੰਸਥਾ ਵੱਲੋਂ ਭਰਪਾਈ ਹੋਵੇ।
ਕੋਈ
ਠੀਕ ਹੈ ਜੀ, thank you.
ਆ ਗਿਫਟ ਵਾਲੀ ਦੁਕਾਨ ਹੈ?
ਨਹੀਂ, ਉਹ ਫਰੇਮਾਂ ਵਾਲੀ।
ਆ ਫਰੇਮ ਵਾਲੀ।